ਲਾਡੀ ਭਾਗ 2। ਹੁਣ ਲਾਡੀ 3 ਸਾਲ ਦੀ ਹੋ ਗਈ ਸੀ ਤੇ ਘਰ ਵਿੱਚ ਉਸਦੀ ਭੂਆ ਬਿੰਦਰ ਦੇ ਰਿਸ਼ਤੇ ਦੀਆਂ ਗੱਲਾਂ ਹੋਣ ਲੱਗੀਆਂ। ਲਾਡੀ ਦਾ ਮਾਸੜ ਕਰਨਲ ਸੀ, ਉਹ ਕਰਵਾ ਰਿਹਾ ਸੀ ਰਿਸ਼ਤਾ। ਮੁੰਡਾ ਸਕੂਲ ਅਧਿਆਪਕ ਸੀ ਤੇ ਕਰਨਲ ਦਾ ਦੋਸਤ ਵੀ ਸੀ। ਬਿੰਦਰ ਨੇ ਆਪਣੀ ਕਾਲਜ ਦੀ ਪੜ੍ਹਾਈ ਵੀ ਪੂਰੀ ਕਰ ਲਈ ਸੀ। ਜੀਤ ਤੇ ਉਹਦਾ ਬਾਪੂ ਮੁੰਡਾ ਦੇਖਣ ਜਾਂਦੇ ਹਨ। ਮੁੰਡਾ ਸਕੂਲ ਦੀ ਛੁੱਟੀ ਤੋਂ ਬਾਅਦ ਖੇਤ ਵਿੱਚ ਕੰਮ ਕਰ ਰਿਹਾ ਹੁੰਦਾ। ਜੀਤ ਤੇ ਉਸਦਾ ਬਾਪੂ ਕਹਿੰਦੇ, ਮੁੰਡਾ ਬਹੁਤ ਮਿਹਨਤੀ ਹੈ, ਮੁੰਡੇ ਦੀ ਜ਼ਮੀਨ ਵੀ ਬਹੁਤ ਹੁੰਦੀ ਹੈ ਤੇ ਘਰ ਵੀ ਸੋਹਣਾ ਹੁੰਦਾ ਹੈ। ਮੁੰਡੇ ਦੀਆਂ ਭੈਣਾਂ ਵੀ ਬਿੰਦਰ ਨੂੰ ਦੇਖਣ ਆਉਂਦੀਆਂ ਹਨ। ਰਿਸ਼ਤਾ ਪੱਕਾ ਹੋ ਜਾਂਦਾ ਹੈ ਤੇ ਬਿੰਦਰ ਦੇ ਸਹੁਰੇ ਕਹਿੰਦੇ ਕਿ ਵਿਆਹ ਅਜੇ 2 ਸਾਲ ਤੱਕ ਕਰਨਾ ਹੈ। ਬਿੰਦਰ ਦਾ ਬਾਪੂ ਵੀ ਠੀਕ ਕਹਿੰਦਾ ਹੈ। ਹੁਣ ਚੰਨੋ ਇੱਕ ਲੜਕੇ ਨੂੰ ਜਨਮ ਦਿੰਦੀ ਹੈ, ਜਿਸ ਦਾ ਨਾਮ ਦਿਲਪ੍ਰੀਤ ਰੱਖਦੇ ਹਨ। ਘਰ ਵਿੱਚ ਲੋਹੜੀ ਦਾ ਤਿਉਹਾਰ ਮਨਾਇਆ ਜਾਂਦਾ ਹੈ, ਸਾਰੇ ਬਹੁਤ ਖੁਸ਼ ਹੁੰਦੇ ਹਨ। ਜੀਤ ਦਾ ਫੁੱਫੜ ਆਪਣੇ ਇੱਕ ਰਿਸ਼ਤੇਦਾਰ ਦਾ ਰਿਸ਼ਤਾ ਜੀਤ ਦੀ ਛੋਟੀ ਭੈਣ ਸ਼ਿੰਦਰ ਨੂੰ ਕਰਵਾ ਦਿੰਦਾ ਹੈ। ਮੁੰਡਾ ਨਾਲ ਦੇ ਪਿੰਡ ਦਾ ਹੀ ਸੀ, ਉਹ ਵਿਆਹ ਨੂੰ ਕਾਹਲੀ ਪਾ ਦਿੰਦੇ। ਹੁਣ ਬਿੰਦਰ ਦੇ ਮੰਗਣੇ ਨੂੰ ਵੀ ਕਾਫੀ ਟਾਈਮ ਹੋ ਗਿਆ ਸੀ ਤੇ ਦੋਨਾਂ ਦਾ ਵਿਆਹ ਇੱਕ ਦਿਨ ਦੇ ਫਰਕ ਨਾਲ ਹੀ ਰੱਖ ਲੈਂਦੇ। ਲਾਡੀ ਤੇ ਰੂਪ ਨੂੰ ਸਕੂਲ ਇੱਕ ਹੀ ਕਲਾਸ ਵਿੱਚ ਦਾਖਲ ਕਰਵਾ ਦਿੰਦੇ। ਲਾਡੀ ਨੂੰ ਬਹੁਤ ਚਾਅ ਹੁੰਦਾ ਸਕੂਲ ਜਾਣ ਦਾ, ਪਰ ਰੂਪ ਰੋਂਦਾ ਰੋਂਦਾ ਹੀ ਜਾਂਦਾ। ਹੁਣ ਘਰ ਵਿੱਚ ਵਿਆਹ ਦੇ ਕੰਮਕਾਰ ਸ਼ੁਰੂ ਹੋ ਜਾਂਦੇ ਹਨ। ਲਾਡੀ ਦਾ ਆਪਣੀ ਬਿੰਦਰ ਭੂਆ ਨਾਲ ਬਹੁਤ ਪਿਆਰ ਹੁੰਦਾ, ਪਰ ਲਾਡੀ ਨੂੰ ਇਹ ਨਹੀਂ ਪਤਾ ਹੁੰਦਾ ਕਿ ਭੂਆ ਨੇ ਵਿਆਹ ਕੇ ਦੂਜੇ ਘਰੇ ਚਲੇ ਜਾਣਾ ਹੈ। ਬਿੰਦਰ ਤੇ ਸ਼ਿੰਦਰ ਦਾ ਵਿਆਹ ਹੋ ਜਾਂਦਾ। ਲਾਡੀ ਭੂਆ ਨੂੰ ਅੰਦਰ ਬਾਹਰ ਲੱਭਦੀ ਫਿਰਦੀ, ਉਹਦਾ ਰੋ ਰੋ ਬੁਰਾ ਹਾਲ ਹੋ ਜਾਂਦਾ ਹੈ। ਲਾਡੀ ਦੇ ਦਾਦੇ ਨੇ ਜੀਤ ਨੂੰ ਕਿਹਾ ਕਿ ਇਹਨੂੰ ਬਿੰਦਰ ਦੇ ਸਹੁਰਿਆਂ ਦੇ ਲਿਜਾ ਕੇ ਮਿਲਾ ਲਿਆ। ਜੀਤ ਤੇ ਚੰਨੋ ਨਿਆਣਿਆਂ ਨੂੰ ਲੈ ਕੇ ਬਿੰਦਰ ਦੇ ਪਿੰਡ ਜਾਂਦੇ ਹਨ। ਬਿੰਦਰ ਦੇ ਸਹੁਰੇ ਬਹੁਤ ਹੀ ਚੰਗੇ ਹੁੰਦੇ ਨੇ। ਜੀਤ ਤੇ ਚੰਨੋ ਬਹੁਤ ਖੁਸ਼ ਹੁੰਦੇ। ਬਿੰਦਰ ਦੀ ਸੱਸ ਕਹਿੰਦੀ ਕਿ ਜਦੋਂ ਤੇਰਾ ਦਿਲ ਕਰੇ ਪੁੱਤ, ਪੇਕੇ ਜਾ ਆਇਆ ਕਰ। ਸ਼ਿੰਦਰ ਦੇ ਸਹੁਰੇ ਬਹੁਤ ਆਕੜ ਵਾਲੇ ਹੁੰਦੇ। ਉਹਦੀ ਸੱਸ ਉਹਨੂੰ ਪੇਕਿਆਂ ਦੇ ਵੀ ਨਾ ਜਾਣ ਦਿੰਦੀ। ਟਾਈਮ ਬੀਤਦਾ ਗਿਆ ਤੇ ਲਾਡੀ ਵੀ ਵੱਡੀ ਹੋ ਗਈ। ਉਹਨੇ ਤੇ ਰੂਪ ਨੇ 12ਵੀਂ ਕਰ ਲਈ ਸੀ ਤੇ ਸ਼ਹਿਰ ਵਿੱਚ ਕਾਲਜ ਵਿੱਚ ਦਾਖਲਾ ਲਿਆ ਸੀ। ਲਾਡੀ ਬਹੁਤ ਹੀ ਸੋਹਣੀ ਸੀ। ਹਰ ਕੋਈ ਲੜਕਾ ਉਸ ਨਾਲ ਦੋਸਤੀ ਕਰਨਾ ਚਾਹੁੰਦਾ ਸੀ, ਪਰ ਉਸਦੇ ਭਰਾ ਰੂਪ ਤੋਂ ਸਾਰੇ ਡਰਦੇ ਸਨ। ਲਾਡੀ ਕਿਸੇ ਵੱਲ ਵੀ ਨਜ਼ਰ ਚੁੱਕ ਕੇ ਨਾ ਦੇਖਦੀ। ਲਾਡੀ ਨੂੰ ਆਪਣੀ ਪੜ੍ਹਾਈ ਨਾਲ ਹੀ ਮਤਲਬ ਸੀ। ਲਾਡੀ ਦੀਆਂ ਸਾਰੀਆਂ ਸਹੇਲੀਆਂ ਦੀ ਦੋਸਤੀ ਕਿਸੇ ਨਾ ਕਿਸੇ ਮੁੰਡੇ ਨਾਲ ਹੁੰਦੀ ਹੈ। ਉਹ ਕਾਲਜ ਵਿੱਚ ਮੁੰਡਿਆਂ ਨਾਲ ਗੱਲਾਂ ਕਰਦੀਆਂ ਰਹਿੰਦੀਆਂ।
ਇੱਕ ਦਿਨ ਲਾਡੀ ਦੀ ਸਹੇਲੀ ਪਿੰਕੀ ਕਹਿੰਦੀ ਕਿ ਤੇਰੀ ਵੀ ਦੋਸਤੀ ਕਰਵਾ ਦਿੰਦੇ ਹਾਂ ਕਿਸੇ ਮੁੰਡੇ ਨਾਲ, ਤੂੰ ਦੱਸ ਤੇ ਸਹੀ ਕਿਹੜਾ ਮੁੰਡਾ ਪਸੰਦ ਆ ਤੈਨੂੰ? ਲਾਡੀ ਉਹਨੂੰ ਕਹਿੰਦੀ ਕਿ ਮੈਂ ਕਾਲਜ ਮੁੰਡੇ ਦੇਖਣ ਨਹੀਂ ਆਉਂਦੀ, ਪੜ੍ਹਾਈ ਕਰਨ ਆਉਂਦੀ ਹਾਂ। ਪਿੰਕੀ ਕਹਿੰਦੀ, ਚੱਲ ਤੇਰੀ ਮਰਜ਼ੀ। ਇਹ ਕਹਿੰਦੀ ਹੋਈ ਪਿੰਕੀ ਆਪਣੇ ਦੋਸਤ ਨਾਲ ਕੰਟੀਨ ਚਲੀ ਜਾਂਦੀ ਹੈ। ਪਿੰਕੀ ਨੂੰ ਇੱਕ ਸੁੱਖੇ ਨਾਮ ਦੇ ਮੁੰਡੇ ਨੇ ਕਿਹਾ ਸੀ ਕਿ ਮੇਰੀ ਦੋਸਤੀ ਲਾਡੀ ਨਾਲ ਕਰਵਾ ਦੇ। ਸੁੱਖਾ ਪਿੰਕੀ ਨੂੰ ਕੰਟੀਨ ਵਿੱਚ ਮਿਲਦਾ ਹੈ ਤੇ ਪਿੰਕੀ ਉਹਨੂੰ ਕਹਿੰਦੀ, ਤੇ ਕੋਈ ਗੱਲ ਨਹੀਂ ਬਣਨੀ ਤੇਰੀ, ਆਪ ਹੀ ਪੁੱਛ ਕੇ ਦੇਖ ਲਈਂ ਤੂੰ। ਸੁੱਖਾ ਕਹਿੰਦਾ, ਠੀਕ ਹੈ। ਹੁਣ ਸੁੱਖਾ ਇੰਤਜ਼ਾਰ ਕਰਦਾ ਹੁੰਦਾ ਹੈ ਕਿ ਕਦੋਂ ਲਾਡੀ ਉਹਨੂੰ ਇਕੱਲੀ ਮਿਲੇ ਤੇ ਉਹਦੇ ਨਾਲ ਗੱਲ ਕਰੇ। ਲਾਡੀ ਦੇ ਭਰਾ ਰੂਪ ਤੋਂ ਵੀ ਡਰਦਾ ਹੁੰਦਾ ਹੈ ਕਿ ਉਹਦੇ ਨਾਲ ਹੀ ਪੜ੍ਹਦਾ ਸੀ। ਰੂਪ ਕਈ ਵਾਰ ਕਾਲਜ ਨਹੀਂ ਸੀ ਜਾਂਦਾ ਹੁੰਦਾ ਜਦੋਂ ਘਰ ਖੇਤੀ ਦਾ ਕੰਮ ਜ਼ਿਆਦਾ ਹੋਵੇ। ਉਹ ਆਪਣੇ ਤਾਏ ਤੇ ਬਾਪੂ ਨਾਲ ਖੇਤੀ ਕੰਮ ਕਰਵਾਉਂਦਾ ਸੀ। ਕਰਮ ਸਿੰਘ ਤੇ ਭਜਨੋ ਹੁਣ ਦੁਨੀਆ ਵਿੱਚ ਨਹੀਂ ਰਹੇ ਸੀ। ਜੀਤ ਹੀ ਘਰ ਦਾ ਮੁਖੀ ਸੀ। ਕਰਮ ਸਿੰਘ ਜੀਤ ਤੇ ਦੀਪੇ ਨੂੰ ਸਮਝਾ ਗਿਆ ਸੀ ਕਿ ਮੇਰੇ ਤੋਂ ਬਾਅਦ ਵੀ ਮਿਲ ਜੁਲ ਕੇ ਰਹਿਣਾ। ਸੁੱਖਾ ਬਹੁਤ ਹੀ ਜ਼ਮੀਨ ਜਾਇਦਾਦ ਦਾ ਮਾਲਕ ਸੀ। ਉਸਦੇ ਮਾਤਾ-ਪਿਤਾ ਸਰਕਾਰੀ ਨੌਕਰੀ ਤੇ ਸਨ ਤੇ ਇੱਕ ਭੈਣ ਕੈਨੇਡਾ ਰਹਿੰਦੀ ਸੀ। ਉਸਦੇ ਪਿਤਾ ਵੀ ਕੈਨੇਡਾ ਆਉਂਦੇ ਜਾਂਦੇ ਰਹਿੰਦੇ ਸਨ। ਕਾਲਜ ਵਿੱਚ ਸਾਰੇ ਮੁੰਡੇ ਕੁੜੀਆਂ ਵਿੱਚ ਇਹੀ ਚਰਚਾ ਹੁੰਦੀ ਕਿ ਲਾਡੀ ਕਿਸੇ ਮੁੰਡੇ ਨੂੰ ਬੁਲਾਉਂਦੀ ਨਹੀਂ। ਕੋਈ ਕਹਿੰਦਾ ਬਹੁਤ ਆਕੜ ਵਾਲੀ ਹੈ, ਕੋਈ ਕਹਿੰਦਾ ਭਰਾ ਤੋਂ ਡਰਦੀ ਹੈ। ਲਾਡੀ ਤੱਕ ਵੀ ਇਹ ਗੱਲਾਂ ਪਹੁੰਚ ਗਈਆਂ ਸਨ। ਇੱਕ ਦਿਨ ਉਸ ਦੀ ਕਲਾਸ ਦੇ ਮੁੰਡੇ ਕੁੜੀਆਂ ਗੋਲ ਚੱਕਰ ਬਣਾ ਕੇ ਪਾਰਕ ਵਿੱਚ ਬੈਠੇ ਸਨ। ਲਾਡੀ ਥੋੜ੍ਹੀ ਦੂਰ ਬੈਂਚ 'ਤੇ ਬੈਠੀ ਕੋਈ ਕਿਤਾਬ ਪੜ੍ਹ ਰਹੀ ਸੀ। ਪਿੰਕੀ ਨੇ ਕਿਹਾ ਕਿ ਇਹਨੇ ਕਿੱਥੇ ਬੈਠਣਾ ਸਾਡੇ ਨਾਲ, ਵੱਡੀ ਪੜ੍ਹਾਕੂ ਨੇ। ਲਾਡੀ ਨੂੰ ਗੁੱਸਾ ਆ ਗਿਆ ਤੇ ਉਹ ਉਹਨਾਂ ਦੇ ਬਣਾਏ ਗੋਲ ਚੱਕਰ ਵਿੱਚ ਬੈਠ ਗਈ ਤੇ ਕਹਿੰਦੀ, ਪੁੱਛੋ ਜੋ ਵੀ ਪੁੱਛਣਾ ਹੈ। ਇੰਨੇ ਨੂੰ ਰੂਪ ਆ ਗਿਆ। ਉਹ ਲਾਡੀ ਨੂੰ ਬੈਠੀ ਨੂੰ ਦੇਖ ਲੈਂਦਾ ਤੇ ਲਾਡੀ ਉਹਨੂੰ ਦੇਖ ਕੇ ਡਰ ਜਾਂਦੀ ਹੈ। ਲਾਡੀ ਉਹਨੂੰ ਦੇਖ ਕੇ ਉੱਠਣ ਲੱਗਦੀ ਤੇ ਉਹ ਆਪ ਵੀ ਉੱਥੇ ਆ ਕੇ ਬੈਠ ਜਾਂਦਾ ਤੇ ਲਾਡੀ ਨੂੰ ਕਹਿੰਦਾ ਬੈਠੀ ਰਹੇ। ਉਹ ਸਾਰੇ ਜਾਣੇ ਇੱਧਰ ਉੱਧਰ ਦੀਆਂ ਗੱਲਾਂ ਕਰਨ ਲੱਗੇ, ਪਰ ਲਾਡੀ ਦੇ ਦਿਲ ਵਿੱਚ ਡਰ ਸੀ ਕਿ ਸ਼ਾਇਦ ਵੀਰ ਘਰ ਜਾ ਕੇ ਨਾ ਗੁੱਸੇ ਹੋਵੇ। ਲਾਡੀ ਦੀ ਕਲਾਸ ਦੇ ਮੁੰਡੇ ਉਹਦੀ ਬਹੁਤ ਇੱਜ਼ਤ ਕਰਦੇ ਸਨ ਕਿ ਬਹੁਤ ਹੀ ਵਧੀਆ ਸੰਸਕਾਰ ਹਨ ਕੁੜੀ ਦੇ। ਐਦਾਂ ਦੀ ਕੁੜੀ ਨੂੰ ਹਰ ਕੋਈ ਆਪਣਾ ਜੀਵਨ ਸਾਥੀ ਬਣਾਉਣਾ ਚਾਹੁੰਦਾ ਹੈ ਤੇ ਉਹਨਾਂ ਵਿੱਚੋਂ ਸੁੱਖਾ ਵੀ ਇੱਕ ਸੀ।
ਇੱਕ ਦਿਨ ਰੂਪ ਕਾਲਜ ਨਹੀਂ ਆਇਆ ਤੇ ਸੁੱਖੇ ਨੇ ਮੌਕਾ ਦੇਖ ਕੇ ਲਾਡੀ ਨਾਲ ਗੱਲ ਕੀਤੀ ਕਿ ਉਹ ਉਸ ਨੂੰ ਬਹੁਤ ਪਸੰਦ ਕਰਦਾ ਹੈ ਤੇ ਵਿਆਹ ਕਰਨਾ ਚਾਹੁੰਦਾ ਹੈ। ਲਾਡੀ ਨੇ ਕਿਹਾ ਕਿ ਮੇਰੇ ਘਰ ਮੇਰੇ ਡੈਡੀ ਨਾਲ ਗੱਲ ਕਰੇ, ਮੇਰੇ ਨਾਲ ਨਹੀਂ। ਸੁੱਖਾ ਹੁਣ ਸਮਝ ਗਿਆ ਤੇ ਉਹਨੇ ਆਪਣੇ ਮਾਂ-ਬਾਪ ਨਾਲ ਗੱਲ ਕੀਤੀ ਤੇ ਉਹਨਾਂ ਦੀ ਇੱਕ ਰਿਸ਼ਤੇਦਾਰੀ ਲਾਡੀ ਦੇ ਪਿੰਡ ਸੀ। ਵਿਚੋਲੇ ਨੂੰ ਲਾਡੀ ਦੇ ਘਰ ਭੇਜ ਦਿੱਤਾ। ਲਾਡੀ ਦੇ ਬਾਪ ਤੇ ਚਾਚੇ ਨੇ ਸਲਾਹ ਕੀਤੀ ਕਿ ਜ਼ਮੀਨ ਜਾਇਦਾਦ ਤੇ ਬਹੁਤ ਹੈ, ਪਰ ਮੁੰਡਾ ਖੇਤੀਬਾੜੀ ਦਾ ਕੰਮ ਆਪ ਕਰਦਾ ਕਿ ਠੇਕੇ ਤੇ ਦਿੱਤੀ ਹੋਈ ਹੈ ਜ਼ਮੀਨ। ਵਿਚੋਲਾ ਕਹਿੰਦਾ ਕਿ ਮੁੰਡਾ ਆਪ ਹੀ ਕਰਦਾ ਹੈ ਕੰਮ, ਸੀਰੀ ਵੀ ਰੱਖੇ ਹੋਏ ਨੇ। ਜੀਤ ਰੂਪ ਨੂੰ ਵੀ ਕਹਿੰਦਾ ਕਿ ਮੁੰਡੇ ਬਾਰੇ ਪੁੱਛ ਗਿੱਛ ਕਰ, ਕੋਈ ਨਸ਼ਾ ਨਾ ਕਰਦਾ ਹੋਵੇ। ਜੀਤ ਤੇ ਦੀਪਾ ਵਿਚੋਲੇ ਦੇ ਨਾਲ ਸੁੱਖੇ ਦੇ ਘਰ ਜਾਂਦੇ ਹਨ। ਸੁੱਖੇ ਨੂੰ ਪਹਿਲਾਂ ਹੀ ਪਤਾ ਸੀ ਕਿ ਉਹਨਾਂ ਨੇ ਆਉਣਾ ਹੈ। ਉਹ ਖੇਤ ਵਿੱਚੋਂ ਗਾਰੇ ਨਾਲ ਟਰੈਕਟਰ ਲਵੇੜ ਕੇ ਲਈ ਆਉਂਦਾ ਘਰ ਨੂੰ ਤੇ ਵਿਚੋਲਾ ਕਹਿੰਦਾ ਕਿ ਮੁੰਡਾ ਝੋਨਾ ਲਗਾਉਣ ਲਈ ਕੱਦੂ ਕਰਕੇ ਆਇਆ ਹੈ। ਜੀਤ ਦੀਪੇ ਦੇ ਕੰਨ ਵਿੱਚ ਕਹਿੰਦਾ ਹੈ ਕਿ ਇਹਦੀ ਟੌਰ ਤੋਂ ਨਹੀਂ ਲੱਗਦਾ ਕਿ ਸੱਚੀ ਕੱਦੂ ਕਰਕੇ ਆਇਆ ਹੈ। ਫਿਰ ਸੁੱਖੇ ਦੇ ਬਾਪ ਨਾਲ ਗੱਲਬਾਤ ਕਰਦੇ ਜੀਤ ਨੂੰ ਬੰਦੇ ਤੇ ਵਧੀਆ ਲੱਗੇ। ਵਿਚੋਲੇ ਨੂੰ ਕਹਿ ਦਿੰਦੇ ਕਿ ਠੀਕ ਹੈ, ਇਹ ਕੁੜੀ ਦੇਖ ਲੈਣ। ਸੁੱਖੇ ਦੇ ਘਰ ਦੇ ਕਹਿੰਦੇ ਕਿ ਕੁੜੀ ਨਹੀਂ ਦੇਖਣੀ ਅਸੀਂ ਤੇ ਸਿੱਧਾ ਸ਼ਗਨ ਹੀ ਪਾਉਣਾ। ਸਾਰੇ ਦਿਨ ਮੁਕੱਰਰ ਕਰਕੇ ਇਕੱਠੇ ਹੋ ਜਾਂਦੇ ਹਨ। ਸੁੱਖੇ ਨੂੰ ਬਹੁਤ ਹੀ ਚਾਅ ਹੁੰਦਾ ਇਸ ਦਿਨ ਦਾ। ਸੁੱਖਾ ਆਪਣੇ ਪਰਿਵਾਰ ਨਾਲ ਆ ਜਾਂਦਾ ਤੇ ਪਹਿਲਾਂ ਲਾਡੀ ਤੋਂ ਉਹਦੇ ਘਰ ਦੇ ਪੁੱਛਦੇ ਕਿ ਤੈਨੂੰ ਮੁੰਡਾ ਕਿਵੇਂ ਲੱਗਾ? ਉਹ ਕਹਿੰਦੀ ਠੀਕ ਹੈ। ਹੁਣ ਉਹਨਾਂ ਦੋਨਾਂ ਨੂੰ ਸ਼ਗਨ ਪਾ ਦਿੰਦੇ ਤੇ ਵਿਆਹ 2 ਮਹੀਨੇ ਤੱਕ ਦਾ ਪੱਕਾ ਕਰ ਦਿੰਦੇ। ਹੁਣ ਸੁੱਖਾ ਲਾਡੀ ਨੂੰ ਕਾਲਜ ਵਿੱਚ ਬੁਲਾ ਲੈਂਦਾ ਤੇ ਲਾਡੀ ਕਹਿੰਦੀ, ਜ਼ਿਆਦਾ ਨਾ ਬੁਲਾਇਆ ਕਰੋ, ਐਦਾਂ ਚੰਗਾ ਨਹੀਂ ਲੱਗਦਾ। ਕਾਲਜ ਵਿੱਚ ਦੋਨਾਂ ਦੇ ਰਿਸ਼ਤੇ ਦੀ ਗੱਲ ਪਹੁੰਚ ਗਈ ਸੀ। ਇੱਕ ਦਿਨ ਸੁੱਖਾ ਲਾਡੀ ਨੂੰ ਕੌਫੀ ਪੀਣ ਜਾਣ ਨੂੰ ਕਹਿੰਦਾ। ਲਾਡੀ ਉਹਦੇ ਨਾਲ ਚਲੇ ਜਾਂਦੀ, ਪਰ ਉਹਨੂੰ ਡਰ ਲੱਗਦਾ ਕਿ ਕਿਤੇ ਘਰ ਪਤਾ ਨਾ ਲੱਗ ਜਾਵੇ। ਸੁੱਖਾ ਲਾਡੀ ਨਾਲ ਰੈਸਟੋਰੈਂਟ ਵਿੱਚ ਬੈਠਾ ਹੁੰਦਾ। ਲਾਡੀ ਦਾ ਧਿਆਨ ਬਾਹਰ ਹੀ ਹੁੰਦਾ ਕਿ ਕੋਈ ਜਾਣ ਪਹਿਚਾਣ ਵਾਲਾ ਨਾ ਦੇਖ ਲਵੇ। ਉਹ ਸੁੱਖੇ ਨੂੰ ਕਹਿੰਦੀ, ਜਲਦੀ ਚੱਲੋ, ਮੈਂ ਘਰ ਜਾਣਾ। ਸੁੱਖਾ ਆਖਦਾ ਕਿ ਇੱਕ ਤੇ ਤੂੰ ਡਰਦੀ ਬਹੁਤ ਆ। ਉਹ ਕਹਿੰਦਾ, ਮੈਂ ਤੇਰੇ ਲਈ ਗਿਫਟ ਲਿਆਇਆ। ਉਹ ਇੱਕ ਚੇਨ ਵਿੱਚ ਹਾਰਟ ਸ਼ੇਪ ਦਾ ਲੋਕਟ ਹੁੰਦਾ, ਲਾਡੀ ਨੂੰ ਦਿੰਦਾ। ਲਾਡੀ ਕਹਿੰਦੀ ਕਿ ਇਹ ਤੇ ਸੋਨੇ ਦੀ ਹੈ, ਮੈਂ ਇਹ ਨਹੀਂ ਰੱਖ ਸਕਦੀ, ਤੁਸੀਂ ਵਿਆਹ ਤੋਂ ਬਾਅਦ ਵਿੱਚ ਹੀ ਦੇ ਦਿਓ ਇਹ। ਪਰ ਸੁੱਖਾ ਉਹਨੂੰ ਕਹਿੰਦਾ, ਤੂੰ ਪਾ ਕੇ ਦੇਖ ਗਲੇ ਵਿੱਚ। ਲਾਡੀ ਕਹਿੰਦੀ ਕਿ ਮੈਂ ਘਰ ਕੀ ਕਹਾਂਗੀ ਇਹਦੇ ਬਾਰੇ, ਮੈਨੂੰ ਟੈਨਸ਼ਨ ਹੋ ਜਾਣੀ ਕਿ ਕਿੱਥੇ ਰੱਖਾਂ, ਕਿੱਥੇ ਲੁਕੋਵਾਂ, ਜੇਕਰ ਮੰਮੀ ਨੇ ਪੁੱਛ ਲਿਆ ਫਿਰ।
ਸੁੱਖਾ ਮੰਨ ਜਾਂਦਾ ਕਿ ਵਿਆਹ ਤੋਂ ਬਾਅਦ ਦੇ ਦੇਵਾਂਗਾ। ਹੁਣ ਲਾਡੀ ਦੇ ਵਿਆਹ ਦੇ ਕਾਰਡ ਵੀ ਛਪ ਜਾਂਦੇ ਤੇ ਰਿਸ਼ਤੇਦਾਰਾਂ ਨੂੰ ਵੰਡੇ ਜਾਂਦੇ। ਵਿਆਹ ਦੀਆਂ ਤਿਆਰੀਆਂ ਜ਼ੋਰਾਂ ਨਾਲ ਹੋਣ ਲੱਗੀਆਂ। ਉੱਧਰ ਰੂਪ ਨੂੰ ਇੱਕ ਮੁੰਡਾ ਦੱਸਦਾ ਕਿ ਜਿਹਦੇ ਨਾਲ ਤੁਸੀਂ ਆਪਣੀ ਭੈਣ ਦਾ ਰਿਸ਼ਤਾ ਕੀਤਾ, ਉਹ ਮੁੰਡਾ ਤੇ ਨਸ਼ੇ ਕਰਦਾ। ਰੂਪ ਨੇ ਆ ਕੇ ਘਰ ਗੱਲ ਕੀਤੀ, ਹੁਣ ਕਿੱਦਾਂ ਹੋਵੇ? ਬਾਕੀ ਕਹਾਣੀ ਅਗਲੇ ਭਾਗ ਵਿੱਚ ਜੀ। ਕਹਾਣੀ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।